ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੁਸੀਂ ਥੰਬਨੇਲ ਦੇਖ ਹੀ ਲਿਆ ਹੋਣਾ, ਅੱਜ ਆਪਾਂ ਘਰੇ ਪੀਜ਼ਾ ਬਣਾਉਣ ਲੱਗੇ ਸੀ ਤੇ ਬੇਸ ਵਗੈਰਾ ਸਾਰਾ ਕੁਝ ਆਪਾਂ ਆਪ ਰੈਡੀ ਕਰਾਂਗੇ ਤੇ ਘਰਦਿਆਂ ਨੂੰ ਪੀਜ਼ਾ ਬਣਾ ਕੇ ਖਿਲਾਉਣਾ ਆਪਾਂ। ਦੇਖਦੇ ਹਾਂ ਕਿੱਦਾਂ ਰਿਐਕਸ਼ਨ ਹੁੰਦਾ ਮੰਮੀ ਦਾ। ਕੀ ਖਾਣਾ ਪੁੱਤ?
ਪੀਜ਼ਾ ਖਾਣਾ।
ਹੈਂ?
ਪੀਜ਼ਾ।
ਪੀਜ਼ਾ ਖਾਣਾ?
ਹਾਂ।
ਕਿਹੜਾ ਪੀਜ਼ਾ ਖਾਣਾ?
ਛੋਟਾ ਪੀਜ਼ਾ।
ਛੋਟਾ ਪੀਜ਼ਾ ਖਾਣਾ?
ਹਾਂ।
<laughs> ਚੱਲ ਪਾਰੀ ਕਰ ਦੇ ਫਿਰ।
ਹਾਂ।
ਇੱਕ ਹੋਰ ਪਾਰੀ ਕਰ ਦੇ।
ਹਾਂ।
ਹਾਂ, ਕੀ ਖਾਣਾ ਦੁਬਾਰਾ ਦੱਸ ਦੇ।
ਪੀਜ਼ਾ।
ਪੀਜ਼ਾ?
ਹਾਂ।
ਚੱਲ ਠੀਕ ਆ ਫਿਰ। ਪਹਿਲਾਂ ਆਪਾਂ ਬੇਸ ਰੈਡੀ ਕਰਾਂਗੇ। ਇੱਧਰ ਆਪਾਂ ਲੈ ਲਿਆ ਮੈਦਾ ਤੇ ਇੱਧਰ ਲੈ ਲਿਆ ਆਪਾਂ ਪਾਣੀ ਦੇ ਵਿੱਚ ਮਿੱਠਾ ਸੋਡਾ ਪਾ ਲਿਆ ਥੋੜ੍ਹਾ ਜਿਹਾ ਤੇ ਨਮਕ ਵਗੈਰਾ ਪਾ ਕੇ ਹੁਣ ਆਪਾਂ ਬੇਸ ਰੈਡੀ ਕਰਾਂਗੇ। ਆਹ ਦੇਖੋ ਇੱਧਰ ਬੇਸ ਕਿੱਦਾਂ ਰੈਡੀ ਹੋਣਾ। ਬੇਸ ਬਣਾਉਣ ਤੋਂ ਬਾਅਦ ਫਿਰ ਆਪਾਂ ਪੀਜ਼ਾ ਵੀ ਬਣਾਉਣਾ ਹਲੇ। ਆਪਾਂ ਸਾਰੇ BRAND FAIL ਕਰ ਦਾਂਗੇ ਅੱਜ ਪੀਜ਼ਾ ਬਣਾ ਕੇ। ਬਹੁਤ ਵਧੀਆ ਪੀਜ਼ਾ ਬਣਾਵਾਂਗੇ, ਟੇਸਟੀ ਪੂਰਾ। ਘਰ ਦੇ ਕਾਫੀ ਦਿਨਾਂ ਤੋਂ ਕਹਿ ਰਹੇ ਸੀ ਆਪਾਂ ਨੂੰ, ਕਹਿੰਦੇ ਤੁਸੀਂ ਪੀਜ਼ਾ ਨਹੀਂ ਖਿਲਾਉਂਦੇ, ਪੀਜ਼ਾ ਨਹੀਂ ਖਿਲਾਉਂਦੇ। ਮੈਂ ਕੋਈ ਗੱਲ ਨਹੀਂ, ਅੱਜ ਤੁਹਾਨੂੰ ਆਪਾਂ ਪੀਜ਼ਾ ਬਣਾ ਕੇ ਖਿਲਾਉਂਦੇ ਹਾਂ ਬਹੁਤ ਵਧੀਆ। ਇਹਨੂੰ ਪੂਰਾ ਗੁੰਨਣਾ ਵੀ ਜਿਹਦੇ ਨਾਲ ਆਪਣਾ ਮੈਦਾ ਪੂਰਾ ਸੌਫਟ ਹੋ ਜਾਵੇ। ਜਿੰਨਾ ਡੋ ਸੌਫਟ ਹੋਊਗਾ, ਉਨਾ ਹੀ ਆਪਣਾ ਪੀਜ਼ਾ ਬਹੁਤ ਵਧੀਆ ਬਣੂਗਾ। ਬੇਸ ਹੋ ਗਿਆ ਆਪਣਾ ਰੈਡੀ, ਦੇਖੋ ਕਿੰਨਾ ਸੌਫਟ ਹੈ। ਹੁਣ ਆਪਾਂ ਇਹਨੂੰ ਨੀਚੇ ਰੱਖ ਕੇ then ਉਸ ਤੋਂ ਬਾਅਦ ਮਸਲਾਂਗੇ ਥੋੜ੍ਹਾ ਜਿਹਾ, ਜਿਹਦੇ ਨਾਲ ਇਹ ਹੋਰ ਸੌਫਟ ਹੋ ਜਾਊਗਾ। ਬਾਕੀ ਕਿਸੇ ਵੀ ਮੇਰੇ ਭਰਾ ਨੇ ਪੀਜ਼ਾ ਬਣਾਉਣਾ ਸਿੱਖਣਾ ਹੋਵੇ, ਕੁਛ ਨਹੀਂ ਕਰਨਾ, ਬਸ ਟਾਈਮ ਪਾਸ ਹੀ ਆ। ਦੇਖੋ ਬੇਸ ਕਿੰਨਾ ਸੌਫਟ ਹੋ ਗਿਆ। ਇਦਾਂ ਸੌਫਟ ਹੋਣਾ ਚਾਹੀਦਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹ ਕਰਨੇ ਆ ਪੇੜੇ। ਪੇੜਾ ਆਪਣੀ ਆਪਣੀ ਇੱਛਾ ਦੇ ਅਨੁਸਾਰ ਰੱਖ ਸਕਦੇ ਹਾਂ, ਜਿੱਦਾਂ ਮੈਂ ਤਾਂ 150 ਦਾ ਜਾਂ 200 ਗ੍ਰਾਮ ਦਾ ਪੇੜਾ ਰੱਖਦਾ ਹੁੰਦਾ, ਤੁਸੀਂ ਜਿੰਨਾ ਜਿੰਨਾ ਮਰਜ਼ੀ ਰੱਖ ਲਓ। ਤੇ ਉਸ ਤੋਂ ਬਾਅਦ ਆਪਣਾ ਪੀਜ਼ਾ ਰੈਡੀ ਹੋਊਗਾ। ਪੀਜ਼ਾ ਬਣਨ ਨੂੰ ਮਿਹਨਤ ਬਹੁਤ ਲੱਗ ਜਾਂਦੀ ਹੈ ਬਾਈ ਜੀ, ਘੱਟੋ ਘੱਟ 1-1.5 ਘੰਟਾ ਪੀਜ਼ਾ ਦਾ ਬੇਸ ਬਣਾਉਣ ਨੂੰ, ਫਿਰ ਉਸ ਤੋਂ ਬਾਅਦ ਪੀਜ਼ਾ ਰੈਡੀ ਹੋਊਗਾ ਸਾਰਾ। ਕਰ ਦੇ ਬੰਦ। ਆਪਣੇ ਬਣ ਕੇ ਰੈਡੀ ਹੋ ਗਏ ਨੇ, ਦੇਖੋ ਤੁਸੀਂ। ਤੇ ਆਪਾਂ ਆਹ ਬੇਲਣੇ ਨਾਲ ਬੇਲਣਾ ਇਹਨਾਂ ਨੂੰ। ਬੇਲਣਾ ਦੇਖੋ ਬਾਈ ਕਿੱਡਾ ਯਾਰ, ਇਹ ਬੇਲਣੇ ਨਾਲ। ਸਾਹਿਬ, ਕੀ ਖਾਣਾ ਪੁੱਤ? ਆਪਾਂ ਕੀ ਬਣਾਉਣ ਲੱਗੇ ਆ ਹੁਣ?
ਕੀ ਬਣਾਉਣ ਲੱਗੇ ਆਪਾਂ?
ਪੀਜ਼ਾ।
ਹੈਂ?
ਪੀਜ਼ਾ।
ਉੱਚੀ ਬੋਲ ਕੇ ਦੱਸ।
ਪੀਜ਼ਾ।
ਪੀਜ਼ਾ ਖਾਣਾ? ਪੀਜ਼ਾ ਹੈਂ?
ਬੱਲਾ।
ਪਹਿਲਾਂ ਇਹ ਖਾਣੀ ਆ? ਇਹ ਕੀ ਆ? ਆਓ।
ਪਾਪੜ।
ਇਹ ਕੀ ਨੇ?
ਪਾਪੜ।
ਪਾਪੜ? ਉਹ ਪਾਪੜ ਨਹੀਂ ਹੈਗੇ, ਪੌੜੀਆਂ ਨੇ ਯਾਰ। ਚੱਲ ਠੀਕ ਆ, ਫਿਰ ਤੈਨੂੰ ਪੀਜ਼ਾ ਬਣਾ ਕੇ ਖਿਲਾਉਣਾ, ਠੀਕ ਆ? ਬਾਏ ਬਾਏ ਕਰ ਦੇ, ਬਾਏ ਬਾਏ ਕਰ ਦੇ, ਬਾਏ। ਹੁਣ ਆਪਾਂ ਪੀਜ਼ਾ ਵੇਲਾਂਗੇ ਤੇ ਉਸ ਤੋਂ ਬਾਅਦ ਆਪਾਂ ਓਵਨ ਦੇ ਵਿੱਚ ਇਹਨੂੰ ਬੇਕ ਕਰਾਂਗੇ। 25% ਬੇਕ ਕਰਨਾ ਤੇ ਉਸ ਤੋਂ ਬਾਅਦ ਆਪਾਂ ਪੀਜ਼ਾ ਰੈਡੀ ਕਰਾਂਗੇ। ਆ ਰੋਲਰ ਵੀ ਚਾਹੀਦਾ ਯਾਰ। ਇਹ ਰੋਲਰ ਨਾਲ ਆਪਾਂ ਇਹਦੇ ਵਿੱਚ ਗਲੀਆਂ ਕੱਢਦੇ ਹੁੰਦੇ ਆ। ਤੁਹਾਨੂੰ ਕੱਢ ਕੇ ਦਿਖਾਉਂਦੇ ਆ।
ਛੇਦ ਹੁੰਦੇ ਨੇ।
ਛੇਦ ਹੁੰਦੇ ਨੇ, ਛੇਦ ਆ। ਇਹ ਦੇਖੋ, ਇਹ ਬਣ ਗਿਆ ਪੀਜ਼ੇ ਦਾ ਡੋ ਆਪਣਾ। ਆਪਾਂ ਪੀਜ਼ਾ ਬਣਾਵਾਂਗੇ ਥਿਨ ਕਰਸਟ ਬੇਸ, ਪਤਲਾ ਬੇਸ ਬਣਾਵਾਂਗੇ। ਅੰਦਰ ਆਪਾਂ ਪੀਜ਼ਾ ਬਣਾ ਰਹੇ ਸੀ ਤੇ ਬਾਹਰ ਇੱਧਰ ਬਾਈ ਹੋਣੀ ਕਣਕ ਵੀ ਛਾਣਨ ਲੱਗੇ ਸੀ ਯਾਰ।
ਛਾਣ ਨਹੀਂ ਲੱਗੇ ਹੋਏ।
ਹਾਂ, ਇਹ ਕੀ ਹੁੰਦਾ?
ਅਡਾਉਣੀ ਹੁੰਦੀ ਆ।
ਅਡਾਉਣ ਲੱਗੇ ਹੋਏ ਸੀ, ਅਡਾ ਕੇ।
ਉਹਦਾ ਭੈਣ ਚੋਦ ਬਾਹਾਂ ਨਹੀਂ ਚੱਕ ਹੁੰਦੀਆਂ।
ਬਾਂਹ ਚੱਕਣੀ ਹੁੰਦੀ ਆ।
ਕਿਹਨੂੰ?
ਸਬਸਕ੍ਰਾਈਬਰਸ ਨੂੰ ਆਪਣੇ ਹੈਲੋ ਹਾਈ ਕਰ ਦੋ।
ਸਬਸਕ੍ਰਾਈਬ ਕਰ ਦੋ, ਬੈਲ ਦਾ ਬਟਨ ਦਬਾ ਦਿਓ।
ਕੀ ਦੱਬ ਦੋ?
ਬੈਲ ਜੀ, ਘੰਟੀ ਦਬਾ ਦਿਓ ਬਸ। ਚੱਕ ਇਹਨੂੰ।
ਇੱਧਰ ਬੇਸ ਵੀ ਰੈਡੀ ਹੋ ਰਹੇ ਨੇ ਆਪਣੇ, ਤੁਸੀਂ ਦੇਖ ਸਕਦੇ ਹੋ। ਇੱਧਰ ਸ਼ੈਫ ਲਾਏ ਹੋਏ ਨੇ ਆਪਾਂ ਨੇ ਬੇਸ ਰੈਡੀ ਕਰਨ ਨੂੰ। ਕਿੰਨੇ ਕੁ ਰਹਿ ਗਏ ਬਾਈ ਬੇਸ?
ਬਸ ਪੰਜ ਹੀ ਬਾਕੀ ਆ।
ਪੰਜ? ਬਸ ਠੀਕ ਹੈ, ਜਲਦੀ ਜਲਦੀ ਕਰੋ ਫਿਰ, ਉਸ ਤੋਂ ਬਾਅਦ ਪੀਜ਼ਾ ਖਾਣਾ, ਭੁੱਖ ਬਹੁਤ ਲੱਗੀ ਆ। ਸਹਿ, ਭੁੱਖ ਲੱਗੀ ਆ? ਭੁੱਖ ਲੱਗੀ ਆ? ਪਹਿਲਾਂ ਦੱਸ, ਭੁੱਖ ਲੱਗੀ ਆ? ਕਿੰਨੀ ਭੁੱਖ ਲੱਗੀ ਆ? ਇੰਨੀ ਲੱਗੀ ਆ? ਆਪਣੀ ਬੇਸ ਰੈਡੀ ਹੋ ਰਹੀ ਸੀ, ਉਦੋਂ ਤੱਕ ਆਪਾਂ ਸਬਜ਼ੀਆਂ ਵਗੈਰਾ ਕੱਟ ਲੈਂਦੇ ਆ। ਇੱਕ ਟਮਾਟਰ ਵੀ ਦੇ ਦਿਓ ਮੈਨੂੰ। ਬੇਸ ਨੂੰ ਵੀ ਥੋੜ੍ਹੀ ਰੈਸਟ ਮਿਲ ਗਈ ਤੇ ਹੁਣ ਆਪਾਂ ਓਵਨ ਔਨ ਕਰਾਂਗੇ। ਓਵਨ ਔਨ ਕਰਨ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ 25% ਥੋੜ੍ਹਾ ਜਿਹਾ ਬੇਕ ਕਰ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਪੀਜ਼ਾ ਰੈਡੀ ਕਰ ਦਾਂਗੇ। ਇਹ ਆ ਜੀ ਆਪਣਾ ਓਵਨ। ਇਹ ਓਵਨ 'ਚ ਪਕਾਵਾਂਗੇ ਆਪਾਂ ਪੀਜ਼ੇ ਨੂੰ। ਓਵਨ ਹੋ ਗਿਆ ਆਪਣਾ ਔਨ।
ਇਹਨੂੰ ਗਰਮ ਹੋਣ ਨੂੰ ਲੱਗ ਜਾਣਗੇ 10 ਮਿੰਟ, ਉਸ ਤੋਂ ਬਾਅਦ ਪੀਜ਼ਾ ਰੈਡੀ ਕਰ ਦਾਂਗੇ। ਹੁਣ ਸਬਜ਼ੀਆਂ ਵੀ ਕੱਟੀਆਂ ਗਈਆਂ ਸਾਰੀਆਂ। ਕਟਿੰਗ ਤੁਸੀਂ ਕਿਸੇ ਵੀ ਤਰੀਕੇ ਨਾਲ ਕਰ ਸਕਦੇ ਹੋ ਯਾਰ। ਆਪਾਂ ਤਾਂ ਜੂਲੀਅਨ ਕਟਿੰਗ ਕਰੀ ਸੀ, ਇਹਨੂੰ ਜੂਲੀਅਨ ਕਟਿੰਗ ਕਹਿੰਦੇ ਨੇ। ਬਾਕੀ ਦੱਸਿਓ ਬਲੌਗ ਕਿੱਦਾਂ ਲੱਗਦਾ ਸਾਡਾ ਕਮੈਂਟ ਕਰਕੇ, ਤੇ ਅਗਰ ਕਿਸੇ ਨੇ ਪੀਜ਼ੇ ਬਾਰੇ ਕੁਝ ਵੀ ਪੁੱਛਣਾ ਹੋਵੇ ਤਾਂ ਆਪਾਂ ਨੂੰ ਕਮੈਂਟ ਕਰ ਸਕਦਾ ਜਾਂ ਆਪਾਂ ਨੂੰ ਇੰਸਟਾ ਤੇ ਡੀਐਮ ਕਰ ਸਕਦਾ। ਇਹ ਆਪਾਂ ਸਾਰੀਆਂ ਕੱਟ ਲਈਆਂ। ਕੀ ਹੋ ਗਿਆ?
ਪੀਜ਼ਾ।
ਕੀ?
ਪੀਜ਼ਾ।
ਕਿਹੜਾ ਪੀਜ਼ਾ? ਕੋਈ ਪੀਜ਼ਾ ਨਹੀਂ ਮਿਲਣਾ ਹੈਗਾ।
ਮੇਰਾ ਬੁਆ।
ਹੈਂ?
ਮੈਂ ਬੁਆ।
ਕੁਛ ਨਹੀਂ ਮਿਲਣਾ ਹੈਗਾ।
ਮੈਂ ਬੁਆ ਪੀਜ਼ਾ।
ਤੂੰ ਕੀ ਕਰਨ ਲੱਗਿਆ ਯਾਰ? ਹੈਂ? ਕੀ ਕਰਨ ਲੱਗਿਆ?
ਮੈਂ ਬੈਠ ਗਿਆ।
ਬੈਠ ਗਿਆ? ਕਣਕ ਨਾ ਡੋਲ੍ਹ ਦੀਂ ਯਾਰ। ਹੈਂ? ਕੀ ਹੋਇਆ?
ਪੀਜ਼ਾ।
ਉਹ ਖਾ ਲਈ ਪੀਜ਼ਾ, ਕਾਹਲੀ ਓ ਲੱਗੀ ਪਈ ਆ ਤੈਨੂੰ।
ਆ ਬਾਦਰਾ।
ਹੈਂ?
ਬਹੁਤ ਬਾਦਰਾ।
ਕੀ ਹੋ ਗਿਆ?
ਮੰਜਾ ਬਾਦਰਾ, ਮੰਜਾ, ਮੰਜਾ।
ਤੇਰੀ ਸਮਝ ਤਾਂ ਲੱਗਦੀ ਨਹੀਂ ਯਾਰ, ਕੀ ਕਹਿਣਾ।
ਮੰਜਾ, ਮੰਜਾ, ਮੰਜਾ।
ਮੰਜਾ? ਮੰਜਾ ਹੀ ਕਰਨਾ।
ਹਾਂ।
ਆਪਾਂ ਹੁਣ ਬੇਸ ਲਾਵਾਂਗੇ ਓਵਨ 'ਚ। ਆਇਓ ਭਾਈ ਸਾਹਿਬ, ਭਰੇ ਪੁੱਤ ਓਏ। ਓਵਨ ਆਪਣਾ ਗਰਮ ਹੋ ਗਿਆ। ਪਹਿਲਾਂ ਬੇਸ ਪਕਾਉਣਾ, ਉਹ ਰੋਕ ਗਿਆ ਯਾਰ। ਬੇਸ ਹੋ ਗਈ ਆਪਣੀ ਰੈਡੀ ਤੇ ਆਪਾਂ ਹੁਣ ਬਣਾਵਾਂਗੇ, ਓਵਨ ਚ ਲਾਵਾਂਗੇ ਇਹਨਾਂ ਨੂੰ ਥੋੜਾ ਪਕਾਉਣ ਦੇ ਲਈ। ਆਪਾਂ ਜ਼ਿਆਦਾ ਨਹੀਂ ਪਕਾਉਣੇ, 25% ਪਕਾਉਣੇ ਆ ਤੇ ਉਸ ਤੋਂ ਬਾਅਦ ਜਦੋਂ ਆਪਾਂ ਪੀਜ਼ਾ ਬੇਕ ਕਰਾਂਗੇ ਨਾ, ਫੇਰ ਜ਼ਿਆਦਾ ਪਕਾਉਣੇ ਆ। ਬੇਸ ਦੇਖੋ ਆਪਣਾ ਕਿੰਨਾ ਵਧੀਆ ਰੈਡੀ ਹੋ ਗਿਆ। ਆਪਣਾ ਬਣ ਕੇ ਰੈਡੀ ਹੋ ਗਿਆ, ਦੇਖੋ, ਦਿਖਾਉਂਦੇ ਆ ਤੁਹਾਨੂੰ। ਕਮੈਂਟ ਕਰਕੇ ਦੱਸੋ ਬੇਸ ਕਿੱਦਾਂ ਲੱਗਿਆ। ਸਾਹਿਬ, ਪੀਜ਼ਾ ਬੇਸ ਵਧੀਆ? ਫੜ ਕੇ ਦੇਖ ਹੱਥ ਤੇ।
ਹਾਂ।
ਹੈਂ?
ਹਾਂ।
ਵਧੀਆ?
ਵਧੀਆ।
ਕਿੰਨਾ ਕੁ ਵਧੀਆ?
ਇੰਨਾ।
ਇੰਨਾ ਵਧੀਆ? ਨਾ ਫੜਾ ਦੇ ਉਰੇ, ਸਿੱਟ ਨਾ ਦੀਂ ਥੱਲੇ। ਕਿੰਨਾ ਵਧੀਆ ਸੀ?
ਇੰਨਾ।
ਇੰਨਾ ਵਧੀਆ? ਠੀਕ ਹੈ। ਆਪਣਾ ਪੀਜ਼ੇ ਦਾ ਸਮਾਨ ਲਿਆਂਦਾ ਆਪਾਂ, ਰਾਤ ਲੈ ਕੇ ਆਏ ਸੀ। ਇਹ ਮੋਜ਼ਰੇਲਾ ਚੀਜ਼ ਹੋ ਗਈ, ਪੀਜ਼ਾ ਪਾਸਤਾ ਹੋ ਗਈ ਤੇ ਬਾਕੀ ਵੈਜੀਟੇਬਲ ਕੱਟ ਲਈਆਂ ਆਪਾਂ, ਬੇਸ ਆਪਾਂ ਘਰੇ ਰੈਡੀ ਕਰ ਲਏ। ਆਵਾਂਗੇ ਸਭ ਤੋਂ ਪਹਿਲਾਂ ਪੀਜ਼ਾ ਨਹੀਂ, ਪੀਜ਼ਾ ਸੌਸ।
ਪੀਜ਼ਾ। ਪੀਜ਼ਾ।
ਮੱਖੀ ਦਾ
ਪੀਜ਼ਾ ਅੱਜ ਪੀਜ਼ਾ।
ਹੈ ਕੀ ਅੱਜ?
ਆ ਯਾ ਬੀਲਾ ਆ ਮਾਂਗਾ ਆ ਯਾ ਆ ਯਾ ਆ ਆ ਆ ਆ ਆ ਗਾ ਆ ਗਾ ਯਾ ਆ ਗਾ ਰੰਗ ਆ ਗਾ ਰੰਗ ਯਾ।
ਇਹ ਕੀ ਆ?
ਆ ਆ ਆ ਮਰੀਆ ਰੰਗ ਗਾ ਰੰਗ।
ਉਹ ਇਮਲੀ ਨਹੀਂ ਹੈਗੀ ਇਹ।
ਹਾਂ।
ਇਹ ਕੀ ਆ?
ਇਹ ਪੁੱਤ
ਸੌਸ।
ਚੋਟ।
ਕਿਹੜੀ ਸੌਸ ਆ ਇਹ?
ਮੈਂ ਗਾਣੀ ਆ ਚੋਟ।
ਮੈਂ ਵੀ ਖਾਣੀ ਸੌਸ।
ਹਾਂ।
ਇਹ ਪੀਜ਼ਾ ਸੌਸ ਆ।
ਚੋਟ ਪੀਜ਼ਾ।
ਹਾਂ।
ਉਹ ਮੈਂ ਗਾ ਗਿਆ।
ਲਓ ਜੀ, ਇਹ ਆਪਾਂ ਕਰਤੀ ਜੀ ਟੌਪਿੰਗ ਰੈਡੀ ਦੋਨੋਂ ਪੀਜ਼ਿਆਂ ਦੇ ਉੱਤੇ।
ਹਾਂ। ਪੀਜ਼ਾ ਗਾਣਾ ਪੀਜ਼ਾ।
ਖਾ ਲਈ ਸਾਰੀ ਪਾ ਦੀ।
ਨਾ ਵੱਜ।
ਹੂੰ।
ਵੱਜ ਗਿਆ ਪੀਜ਼ਾ।
ਪੀਜ਼ਾ ਵਧੀਆ ਬਣਨਾ ਪੂਰਾ ਸਾਹਿਬ।
ਚੱਕ।
ਢੱਕਣ ਖੋਲੇ ਦਾ। ਉਹ ਇੱਕ ਨਹੀਂ ਖੋਲਣਾ,
ਨਾ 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 ਨਾ।
ਖੋਲਦਾ ਨਹੀਂ, ਮੈਂ ਖੋਲ ਲੈਣਾ, ਰਹਿਣ ਦੇ।
ਨਾ। ਮੰਮਾ ਬੱਚਾ।
ਮੈਂ ਬੰਦ ਕਰ ਦਿੰਦੀ ਇੰਨੀ ਵੀ। ਇੱਧਰ ਨੂੰ ਆ ਜਾ ਉਰੇ ਪਾ ਕੇ ਆਪਾਂ ਰੈਡੀ ਕਰ ਦੇਣਾ ਪੀਜ਼ਾ।
ਮੈਂ ਆਗੇ ਪਟਨਾ ਹੁਆ, ਮੈਂ ਆਗੇ ਪਟਨਾ।
ਮੋਜ਼ਰੇਲਾ ਚੀਜ਼ ਆਪਾਂ ਅਮੁਲ ਦੀ ਲੈ ਕੇ ਆਏ ਸੀ, ਅਮੁਲ ਦੀ ਬਹੁਤ ਵਧੀਆ। ਬਾ ਕਰਦੇ ਬੰਦ।
ਮੈਂ ਪੋਤੀ ਦਾ।
ਹੈਂ, ਆ ਦੋਨੋਂ ਆਪਣੇ ਪੀਜ਼ੇ ਟੌਪਿੰਗ ਪਾ ਕੇ ਰੈਡੀ ਕਰਤੇ ਆਪਾਂ ਨੇ।
ਮੈਂ ਕੀ ਯਾਰ।
ਹੁਣ ਆਪਾਂ ਓਵਨ ਚਲਾਵਾਂਗੇ ਇਹਨਾਂ ਨੂੰ। ਛੱਡ ਦੇ ਪੁੱਤ ਓਏ, ਉਹ ਆਹ ਹੀ ਕਰਤਾ।
ਰਾਜਾ ਮੈਂ ਤੇ ਗੁੱਸਾ। ਮੈਂ ਤੇ
ਮੋਜ਼ਰੇਲਾ ਯਾਰ ਥੱਲੇ ਖੰਡਾਤੀ ਯਾਰ ਨੇ। ਉਹ ਤੂੰ ਗਿਰੀ ਕਿਤੇ ਜਾਂਦਾ ਯਾਰ?
ਆਪੇ ਕਰ ਗਿਆ।
ਆਪੇ ਗਿਰ ਗਿਆ। ਚਲੋ ਇੱਧਰ ਆਪਣੇ ਪੀਜ਼ਾ ਹੀ ਬਣ ਕੇ ਰੈਡੀ ਹੋ ਰਹੇ ਆ। ਭੁੱਖ ਲੱਗੀ ਆ? ਭੁੱਖ ਲੱਗੀ ਆ?
ਆ।
ਚੱਲ ਖੜਾ ਹੋ ਜਾ ਫਿਰ, ਤੈਨੂੰ ਚੀਜ਼ੀ ਦੇਈਏ ਬਣਾ ਕੇ।
ਵੇਕ।
ਇਹ ਦੇਖੋ ਕਿੰਨਾ ਸੋਹਣਾ ਕਲਰ ਆ ਗਿਆ ਉਹਨਾਂ ਉੱਤੇ।
ਪੀਜ਼ਾ ਕੱਟਣਾ ਇਹਦੇ ਨਾਲ।
ਦਮਾਇਆ ਦਮਾ।
ਪੀਜ਼ਾ ਕੱਟਣਾ ਇਹਨਾਂ। ਉਰੇ ਆ ਜਾ, ਉਰੇ ਲਿਆ। ਆਇਆ ਕੱਟੀ, ਉਰੇ ਲਿਆ। ਹੈਂ? ਚੱਲ ਰੱਖ ਦੇ, ਕੱਟੀ, ਆ ਜਾ। ਉਹ ਬਣ ਗਿਆ, ਬਣ ਗਿਆ, ਆ ਜਾ। ਆ ਬਣ ਗਿਆ, ਦੇਖ। ਨਮ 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 ਨਮ। ਵਧੀਆ ਬਣ ਗਿਆ। ਉਹ ਤੈਂ ਨਹੀਂ ਕੱਟਣਾ, ਖਰਾਬ ਹੋ ਜਾਊਗਾ। ਪਲੇਟ ਸਿੱਧਾ ਨਹੀਂ, ਪੁੱਠਾ ਪਾਉਣਾ ਸੀ ਨਾ, ਪੁੱਠੀ ਪਲੇਟ। ਕਿੱਦਾਂ ਬਣਿਆ ਪੀਜ਼ਾ ਦੇਖੋ, ਤੁਸੀਂ ਵੀ ਟਰਾਈ ਕਰਕੇ ਦੇਖੋ। ਬੰਦ ਕਰ ਦਿੰਦੀ ਹੈ ਭਾਈ, ਪੀਜ਼ਾ ਖਾਈਏ। ਲੋ ਵੀ ਮਿੱਤਰੋ, ਪੀਜ਼ਾ ਬਣ ਗਿਆ ਆਪਣਾ। ਖਾ ਕੇ ਸਾਹਿਬ, ਖਾ ਕੇ ਦੇਖ ਕਿਵੇਂ ਬਣਿਆ ਓਏ, ਕਿਵੇਂ ਬਣਿਆ?
ਚੱਕ ਮਾ, ਠੰਡਾ ਹੋਣਾ ਫਿਰ ਤਾਂ, ਇਹਦੇ ਨਾਲ ਦੰਦਾਂ ਤੋਂ ਖਾ ਹੋਣਾ।
ਮੰਮੀ, ਕਿਵੇਂ ਬਣਿਆ ਹੈ? ਲੈ ਯਾਰ, ਇੱਧਰ ਦਾ ਮੂੰਹ ਕਰ, ਦੱਸੀਂ ਕਿਵੇਂ ਬਣਿਆ? ਵਧੀਆ।
ਵਧੀਆ।
ਬਸ ਠੀਕ ਹੈ।
Very very good.
Very very good. ਵਧੀਆ ਬਣਿਆ ਸੀ। ਮੂੰਹ ਕਿਵੇਂ ਲਬੇੜਿਆ ਹੈ? ਮੂੰਹ ਦਿਖਾਈਂ। ਕੱਲ੍ਹ ਨੂੰ ਫੇਰ ਖਾਣਾ ਹੈ। ਇਹਦਾ ਬਣਾ ਕੇ ਆਪਾਂ ਖਾ ਲਿਆ ਤੇ ਬਾਕੀ ਤੁਸੀਂ ਵੀ ਘਰੇ ਇੱਕ ਵਾਰ ਟਰਾਈ ਕਰਕੇ ਦੇਖਿਓ ਕਿਵੇਂ ਬਣਦਾ। ਤੇ ਮਿਲਦੇ ਹੁਣ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਵਿੱਚ। ਰੱਬ ਰਾਖਾ।